ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸੋ ਅੱਜ ਮੈਂ ਬਣਾਉਣ ਜਾ ਰਹੀ ਸੀ ਜੀ ਦਲੀਆ ਬਜ਼ੁਰਗਾਂ ਵਾਸਤੇ, ਠੀਕ ਹੈ ਜੀ। ਤੇ ਇਹਨੂੰ ਅਸੀਂ ਇਸ ਤਰ੍ਹਾਂ ਕਰਕੇ ਡਰਾਈ ਰੋਸਟ ਵੀ ਕਰ ਸਕਦੇ ਹਾਂ। ਦੇਖੋ ਤੁਸੀਂ, ਇਹ ਦਲੀਆ ਹੈਗਾ ਜੀ ਘਰ ਦਾ ਬਣਿਆ ਚੱਕੀ ਦਾ, ਤੇ ਰੈਡੀਮੇਡ ਦਲੀਆ ਨਹੀਂ ਆ। ਸੋ ਚੱਕੀ ਤੋਂ ਕਰਵਾਇਆ ਸੀਗਾ ਆਪ, ਤੇ ਬਹੁਤ ਹੀ ਵਧੀਆ ਬਣੇ ਕੇ ਤਿਆਰ ਹੋਇਆ ਆ। ਅਸੀਂ ਮਤਲਬ ਡੇਲੀ ਬਣਾਉਂਦੇ ਆ ਬਜ਼ੁਰਗਾਂ ਲਈ, ਤੇ ਸਵੇਰੇ ਸਵੇਰੇ ਮੈਂ ਇੱਦਾਂ ਬਣਾ ਦੇਣਾ ਹੁੰਦਾ ਵਾ। ਬਟ ਤੁਸੀਂ ਹਲਕਾ ਜਿਹਾ ਦੇਸੀ ਘਿਓ ਵੀ ਲਗਾ ਸਕਦੇ ਹੋ, ਕਿਉਂਕਿ ਇਹ ਫਿਰ ਨਾ ਬਾਅਦ ਵਿੱਚ ਉਬਲਦਾ ਨਹੀਂਗਾ ਘਿਓ ਪਾਉਣ ਨਾਲ, ਠੀਕ ਹੈ ਜੀ। ਮੈਂ ਡਰਾਈ ਰੋਸਟ ਵੀ ਕਰ ਲੈਂਦੀ ਹੁੰਦੀ ਆ ਤੇ ਦੇਸੀ ਘਿਓ ਵੇਖੋ ਹਲਕਾ ਜਿਹਾ ਲਗਾ ਰਹੀ ਹਾਂ, ਤਾਂ ਕਿ ਇੱਕ ਤੇ ਇਹਦੇ ਨਾਲ ਲੱਗ ਜਾਣਾ ਦਲੀਏ ਤੇ ਦਲੀਆ ਸੜੂਗਾ ਨਹੀਂ, ਥੱਲੇ ਨਹੀਂ ਲੱਗਦਾ ਫਿਰ, ਤੇ ਉਸ ਤੋਂ ਬਾਅਦ ਨਾ ਬਾਕੀ ਇਹ ਉਬਲੇਗਾ ਨਹੀਂ। ਤੇ ਬਣਨਾ ਪਾਣੀ 'ਚ ਹੀ ਹੈ ਜੀ, ਦੁੱਧ 'ਚ ਨਹੀਂ ਬਣਾ ਰਹੀ, ਕਿਉਂਕਿ ਬਜ਼ੁਰਗਾਂ ਨੂੰ ਨਾ ਸ਼ੂਗਰ ਵੀ ਹੈ, ਬੀਪੀ ਵੀ ਹੈ, ਤੇ ਬੀਪੀ ਤੇ ਹੈਗਾ ਬਟ ਘਿਓ ਜਿਹੜਾ ਮੈਂ ਤਾਂ ਹੀ ਬਹੁਤ ਘੱਟ ਪਾਇਆ ਆ। ਇਹ ਸਾਰਾ ਪਾਣੀ 'ਚ ਹੀ ਦਲੀਆ ਬਣਾ ਕੇ ਉਹਨਾਂ ਨੂੰ ਤੇ ਸ਼ੱਕਰ ਪਾ ਕੇ ਦੇਣਾ ਆ। ਗੁੜ, ਸ਼ੱਕਰ, ਮਿਸ਼ਰੀ ਪਾ ਲਓ ਤੁਸੀਂ, ਠੀਕ ਹੈ ਜੀ। ਚੀਨੀ ਨਹੀਂ ਆਪਾਂ ਯੂਜ਼ ਕਰਦੇ। ਤੇ ਇਹਨੂੰ ਮਤਲਬ ਬਿਲਕੁਲ ਸਲੋ ਫਲੇਮ ਤੇ ਹੀ ਅਸੀਂ ਇੱਦਾਂ ਕਰਕੇ ਰੋਸਟ ਕਰਨਾ, ਜਿਹੜਾ ਕਿ ਸੜੇ ਨਾ। ਇੱਕ ਮੈਂ ਲੈ ਬਰਤਨ ਸਟੀਲ ਦਾ ਲਿਆ, ਸਟੀਲ ਦੇ ਬਰਤਨ ਨੂੰ ਤੇ ਬਦੋ ਬਦੀ ਲੱਗ ਜਾਂਦਾ ਹੈ ਨੀਚੇ, ਸੜ ਵੀ ਜਾਂਦਾ ਹੈ। ਤੇ ਬਹੁਤ ਹੀ ਵਧੀਆ ਦਲੀਆ ਬਣ ਜਾਂਦਾ ਆ, ਤੇ ਬਜ਼ੁਰਗਾਂ ਦੇ ਨਾਲ ਨਾਲ ਬੱਚੇ ਵੀ ਖਾ ਲੈਂਦੇ ਆ ਕਿ ਇੰਨਾ ਟੇਸਟ ਹੁੰਦਾ ਆ। ਤੇ ਬਸ ਇੰਨਾ ਕੁ ਆਪਾਂ ਘਿਓ ਪਾਣਾ। ਜੇ ਤੇ ਤੁਸੀਂ ਤੰਦਰੁਸਤ ਹੋ, ਬੱਚਿਆਂ ਲਈ ਬਣਾ ਰਹੇ ਹੋ, ਤੇ ਘਿਓ ਤੁਸੀਂ ਦਲੀਏ ਦੇ ਅਕੋਰਡਿੰਗ ਵੀ ਪਾ ਸਕਦੇ, ਠੀਕ ਹੈ ਜੀ। ਤੇ ਇਹਨੂੰ ਜ਼ਿਆਦਾ ਕਾਲਾ ਨਹੀਂ ਜੇ ਕਰਨਾ, ਬਸ ਹਲਕਾ ਹੀ ਰੋਸਟ ਕਰਨਾ ਆਪਾਂ, ਜਿਹਦੇ ਨਾਲ ਕਿ ਇਹਦਾ ਕਲਰ ਜਿਹੜਾ ਵਾ ਬਰਾਊਨ ਜਿਹਾ ਰਵੇ, ਬਲੈਕ ਨਾ ਕਰ ਲਿਓ। ਮੇਰਾ ਫਿਰ ਵੀ ਕਰਦਿਆਂ ਕਰਦਿਆਂ ਹਲਕਾ ਜਿਹਾ ਇੱਕ ਸਾਈਡ ਦੇ ਉੱਪਰ ਦਲੀਆ ਨੀਚੇ ਲੱਗ ਗਿਆ ਹੋਇਆ ਆ, ਜਿਹਦੇ ਨਾਲ ਕਿ ਇੱਕ ਦੋ ਦਾਣੇ ਜਿਹੜੇ ਆ ਉਹ ਬਲੈਕ ਹੋ ਗਏ ਹੋਏ ਆ। ਚਲੋ ਕੋਈ ਚੱਕਰ ਨਹੀਂ, ਇੰਨਾ ਕੁ ਤੇ ਮਿਕਸ ਕਰ ਹੀ ਲੈਂਦੇ ਆ। ਕਦੀ ਬੱਚੇ ਨਹੀਂ ਖਾਂਦੇ ਨਾ, ਤੇ ਤੁਸੀਂ ਧਿਆਨ ਰੱਖਣਾ ਹੈ ਕਿ ਥੱਲੇ ਨਾ ਲੱਗੇ ਦਲੀਆ, ਸੜੇ ਨਾ। ਬਹੁਤ ਜ਼ਿਆਦਾ ਰੋਸਟ ਨਹੀਂ ਕਰਨ ਦੀ ਜ਼ਰੂਰਤ ਹੁੰਦੀ, ਕਿਉਂਕਿ ਇਹ ਬਰੀਕ ਬਹੁਤ ਹੁੰਦਾ। ਤੇ ਆਪਾਂ ਬਸ ਜਿੰਨਾ ਕੁ ਰੋਸਟ ਕਰਨਾ ਸੀ, ਸਾਡਾ ਰੋਸਟ ਹੋ ਗਿਆ ਹੋਇਆ ਆ। ਦੇਖੋ ਤੁਸੀਂ, ਬਿਲਕੁਲ ਇੰਨਾ ਕੁ ਰੋਸਟ ਕਰਨਾ ਮੈਂ ਕਿ ਜਿਹਦਾ ਸਿਰਫ ਲਾਲਗੀ ਜਿਹੀ ਰਵੇ, ਬਲੈਕਿਸ਼ ਨਾ ਆਵੇ ਕਲਰ। ਹੁਣ ਅਸੀਂ ਵਿੱਚ ਪਾਤਾ ਹੋਇਆ ਜੀ ਪਾਣੀ। ਪਾਣੀ ਥੋੜ੍ਹਾ ਜਿਹਾ ਖੁੱਲ੍ਹਾ ਪਾ ਲਓ, ਕਿਉਂਕਿ ਬਿਲਕੁਲ ਸਲੋ ਫਲੇਮ ਤੇ ਸਾਡਾ ਦਲੀਆ ਬਣਨਾ ਤੇ ਉਹਦੇ ਨਾਲ ਇਹ ਮਤਲਬ ਪਾਣੀ ਜਿਹੜਾ ਘਟੇ ਨਾ।
ਮੈਂ ਨਾ ਦੋ ਮੱਗ ਪਾਣੀ ਦੇ ਆ ਵਾਲੇ ਜਿਹੜੇ ਦੋ ਮੱਗ ਪਾਤੇ ਹੋਏ ਭਰ ਕੇ, ਤੇ ਇਹਦੇ ਵਿੱਚ ਹੀ ਦਲੀਏ ਨੇ ਜਿਹੜਾ ਰੈਡੀ ਹੋ ਜਾਣਾ ਇੰਨੇ ਪਾਣੀ 'ਚ ਹੀ। ਤੇ ਸ਼ੱਕਰ ਤੇ ਚੀਨੀ, ਗੁੜ ਕੁਛ ਵੀ ਜਿਹੜਾ ਆ ਉਹ ਮੈਂ ਬਣਨ ਤੋਂ ਪਹਿਲਾਂ ਨਹੀਂ ਪਾਉਂਦੀ, ਕਿਉਂਕਿ ਜੇ ਬਣਨ ਤੋਂ ਪਹਿਲਾਂ ਪਾ ਦਾਂਗੇ, ਤੁਹਾਨੂੰ ਪਤਾ ਮਿੱਠੀ ਚੀਜ਼ ਜਿਹੜੀ ਆ ਉਹ ਚੀਜ਼ ਨੂੰ ਗਲਣ ਨਹੀਂ ਦਿੰਦੀ ਜਲਦੀ, ਇਸ ਲਈ। ਤੇ ਹੁਣ ਅਸੀਂ ਇਹਨੂੰ ਸਿਰਫ ਜਾਲੀ ਦੇ ਨਾਲ ਹੀ ਕਵਰ ਕਰਨਾ ਹੈ, ਉੱਪਰ ਢੱਕਣ ਨਹੀਂ ਦੇਣਾ ਤਾਂ ਕਿ ਉਬਲ ਕੇ ਬਾਹਰ ਨਾ ਆਏ। ਤੇ ਦੇਖੋ, ਜੇ ਬਲੈਕ ਬਲੈਕ ਉੱਪਰ ਆਏ ਹੋਏ ਆ, ਉਹ ਤੁਸੀਂ ਆਪਣੀ ਛੰਨੀ ਦੇ ਨਾਲ ਕੱਢ ਵੀ ਸਕਦੇ ਹੋ ਅਗਰ ਬੱਚਿਆਂ ਨੂੰ ਨਹੀਂ ਪਸੰਦ ਤੇ। ਠੀਕ ਹੈ ਜੀ। ਤੁਸੀਂ ਪਾਣੀ ਦੀ ਜਗ੍ਹਾ ਦੁੱਧ ਪਾ ਸਕਦੇ, ਅਗਰ ਦੁੱਧ ਘਰ ਦੇ ਵਿੱਚ ਖੁੱਲ੍ਹਾ ਹੈਗਾ। ਬੱਚਿਆਂ ਵਾਸਤੇ ਤੁਸੀਂ ਇੱਦਾਂ ਦੁੱਧ ਪਾ ਕੇ ਬਣਾਓ ਤੇ ਬਹੁਤ ਟੇਸਟੀ ਬਣਦਾ। ਨਹੀਂ ਤੇ ਤੁਸੀਂ ਫਿਰ ਬਜ਼ੁਰਗਾਂ ਨੂੰ ਦੇਣਾ ਹੋਵੇ ਤੇ ਫਿਰ ਪਾਣੀ ਪਾ ਕੇ ਰਿੰਨਣਾ, ਕਿਉਂਕਿ ਦੁੱਧ ਵੀ ਮਨਾ ਹੈ ਹਨਾ, ਉਹਨਾਂ ਨੂੰ ਸ਼ੂਗਰ ਵੀ ਮਨਾ। ਮੈਂ ਤੇ ਬਿਲਕੁਲ ਹਲਕੀ ਜਿਹੀ ਚੁੰਡੀ ਭਰੀ ਵਿੱਚ ਸ਼ੱਕਰ ਪਾਣੀ ਆ, ਕਿਉਂਕਿ ਸ਼ੂਗਰ ਵਗੈਰਾ, ਬੀਪੀ, ਕਿਡਨੀ ਦੀ ਪ੍ਰੋਬਲਮ ਬਹੁਤ ਕੁਛ ਹੈ ਐਵੇਂ, ਤੇ ਫਿਰ ਆਪਾਂ ਡਰਦੇ ਦਿੰਦੇ ਨਹੀਂ ਹੈਗੇ ਕੁਛ ਵੀ ਜੋ ਵੀ ਮਨਾ ਕੀਤਾ ਹੋਇਆ। ਤੇ ਬਜ਼ੁਰਗਾਂ ਲਈ ਜਿਹੜਾ ਦਲੀਆ ਇੱਦਾਂ ਬਣਾ ਕੇ ਤਿਆਰ ਕਰਨਾ। ਹੁਣ ਅਸੀਂ ਦੇਤੀ ਹੋਈ ਉੱਪਰ ਜਾਲੀ, ਬਿਲਕੁਲ ਸਲੋ ਫਲੇਮ ਤੇ ਰੱਖਿਆ ਹੈ। ਸਾਡਾ ਜਿਹੜਾ ਦਲੀਆ ਜੀ ਦੇਖੋ, ਓਨੇ ਕੁ ਹੀ ਪਾਣੀ ਦੇ ਨਾਲ ਜਿਹੜਾ ਬਣ ਚੁੱਕਾ ਹੈ। ਤੇ ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਜੀ ਸ਼ੱਕਰ। ਤੁਹਾਡੇ ਸਾਹਮਣੇ ਸ਼ੱਕਰ ਪਾ ਦਾਂਗੇ। ਗੈਸ ਦੂਸਰੇ ਸਾਈਡ ਦਾ ਨਾ ਬੰਦ ਹੋ ਗਿਆ ਸੀ। ਤੇ ਸ਼ੱਕਰ ਤੁਸੀਂ ਓਨੀ ਕੁ ਪਾਉਣੀ ਹੈ ਆਪਣੀ, ਮਤਲਬ ਜਿੱਦਾਂ ਦਾ ਵੀ ਤੁਹਾਡੇ ਘਰ ਦੇ ਵਿੱਚ ਜਿਹਨੇ ਖਾਣਾ ਆ ਉਹਦੇ ਅਕੋਰਡਿੰਗ। ਮੈਂ ਤੇ ਜਿਵੇਂ ਨਾ ਬਜ਼ੁਰਗਾਂ ਨੂੰ ਦੇਣਾ ਆ ਤੇ ਉਹਦੇ ਵਾਸਤੇ ਮੈਂ ਬਣਾਇਆ ਇੰਨਾ ਕਿ, ਤੇ ਇੰਨੀ ਕੁ ਜਿਹੀ ਜਿਹੜੀ ਸ਼ੱਕਰ ਪਾ ਰਹੀ ਹਾਂ। ਵੈਸੇ ਤੇ ਨਾ ਸ਼ੱਕਰ ਜ਼ਿਆਦਾ ਪਈ ਹੋਵੇ ਤੇ ਆਪਾਂ ਨੂੰ ਕਿੰਨਾ ਟੇਸਟੀ ਲੱਗਦਾ ਆ। ਦੇਖੋ, ਬਸ ਇੰਨਾ ਕੁ ਪਤਲਾ ਰੱਖਣਾ ਆ, ਕਿਉਂਕਿ ਬਜ਼ੁਰਗ ਕਹਿੰਦੇ ਸੀਗੇ ਕਿ ਪਤਲਾ ਰੱਖਿਓ, ਉਹ ਫਿਰ ਖਾਣਾ ਜਿਹੜਾ ਬਹੁਤ ਹੀ ਸੌਖਾ ਜਿਹਾ ਲੱਗਦਾ ਉਹਨਾਂ ਨੂੰ। ਤੇ ਦਲੀਆ ਜੀ ਬਿਲਕੁਲ ਬਣ ਕੇ ਰੈਡੀ ਆ। ਸੋ ਤੁਸੀਂ ਵੀ ਇਦਾਂ ਹੀ ਦਲੀਆ ਬਣਾਉਣਾ ਵਾ ਜਦੋਂ ਵੀ ਤੁਸੀਂ ਬਣਾਉਣਾ, ਤੇ ਬਹੁਤ ਹੀ ਜ਼ਿਆਦਾ ਸਵਾਦ ਬਣਿਆ ਆ। ਤੇ ਗੁੜ ਵੀ ਪਾ ਸਕਦੇ ਆ, ਗੁੜ ਦੇ ਨਾਲ ਵੀ ਬਹੁਤ ਵਧੀਆ। ਜਦੋਂ ਆਪਾਂ ਖਾਣਾ ਆ ਤੇ ਫਿਰ ਤੇ ਗੁੜ ਜਦੋਂ ਪਾਵਾਂਗੇ ਤੇ ਉਹ ਡਾਰਕ ਬਰਾਊਨ ਹੋ ਜਾਣਾ, ਇਦਾਂ ਦਾ ਹਨਾ ਕਲਰ ਆ ਜਾਣਾ ਉਹਦਾ। ਤੇ ਹੁਣ ਵੀ ਬਹੁਤ ਹੀ ਵਧੀਆ ਬਣਿਆ ਹੈ। ਤੁਸੀਂ ਚਾਹੋ ਤਾਂ ਥੋੜਾ ਜਿਹਾ ਥਿਕ ਕਰ ਸਕਦੇ ਹੋ ਇਹਨੂੰ। ਬਾਕੀ ਤੁਸੀਂ ਆਪਣੇ ਵੀ ਬਜ਼ੁਰਗਾਂ ਨੂੰ ਇਦਾਂ ਦਾ ਦਲੀਆ ਬਣਾ ਕੇ ਦਿਆ ਕਰੋ, ਕਿਉਂਕਿ ਇਹ ਆਪਣੀਆਂ ਬੋਨਸ ਵਾਸਤੇ ਵਧੀਆ ਹੁੰਦਾ ਆ ਤੇ ਨਾਲੇ ਬਜ਼ੁਰਗਾਂ ਨੂੰ ਹਜਮ ਵੀ ਜਲਦੀ ਹੋ ਜਾਂਦਾ। ਤੇ ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਸੋ thank you ਜੀ।